ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਗਈ ਤੀਰਥ ਯਾਤਰਾ ਸ਼ੁਰੂ ਤਹਿਤ ਅੱਜ ਪਾਤੜਾਂ ਤੋਂ ਇੱਕ ਬੱਸ ਸ਼ਰਧਾਲੂਆਂ ਨਾਲ ਭਰ ਕੇ ਰਵਾਨਾ ਕੀਤੀ ਗਈ ਹੈ ਕਿ ਜਿਹੜੀ ਕਿ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਵੇਗੀ। ਹਰਿਮੰਦਰ ਸਾਹਿਬ ਜਾਂ ਕੋਈ ਹੋਰ ਧਾਰਮਿਕ ਸਥਾਨਾਂ ਤੇ ਜਿਹੜੇ ਕਿ ਯਾਤਰੀ ਜਾ ਰਹੇ ਨੇ, ਇਹਦੇ ਵਿੱਚ ਜਿਹੜੇ ਯਾਤਰੀਆਂ ਨੂੰ ਖਾਣ ਪੀਣ ਦੀ ਸੁਵਿਧਾ ਔਰ ਜਿਹੜਾ ਠੰਡ ਦਾ ਮੌਸਮ ਹੈ, ਠੰਡ ਦੇ ਮੌਸਮ ਦੇ ਵਿੱਚ ਕੰਬਲ ਵਗੈਰਾ ਹੋਰ ਸਾਜੋ ਸਮਾਨ ਦੇ ਕੇ ਰਵਾਨਾ ਕੀਤਾ ਗਿਆ ਹੈ। ਇਸ ਮੌਕੇ ਅਸੀਂ ਕੁਝ ਸ਼ਰਧਾਲੂਆਂ ਨਾਲ ਵੀ ਗੱਲ ਕਰਨੀ ਚਾਹਾਂਗੇ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਆ ਔਰ ਜਿਹੜਾ ਕਿ ਇਹ ਮੁੱਖ ਮੰਤਰੀ ਵੱਲੋਂ ਇਹ ਸਕੀਮ ਚਲਾਈ ਗਈ ਆ ਕਿ ਜਿਹੜੇ ਸ਼ਰਧਾਲੂ ਨਹੀਂ ਜਾ ਸਕਦੇ ਸੀਗੇ, ਕਿਉਂਕਿ ਉਹਨਾਂ ਕੋਲ ਕਈ ਵਾਰੀ ਗਰੀਬੀ ਹੋਣ ਕਰਕੇ ਪੈਸੇ ਦੀ ਵੀ ਕਮੀ ਹੁੰਦੀ ਸੀ ਜਾਂ ਕੋਈ ਹੋਰ ਸਾਜੋ ਸਮਾਨ ਦੀ ਵੀ ਕਮੀ ਹੁੰਦੀ ਸੀ, ਉਹਨਾਂ ਨੂੰ ਹੁਣ ਇਹ ਪੂਰਾ ਕੀਤਾ ਜਾਵੇਗਾ। ਅਸੀਂ ਸ਼ਰਧਾਲੂਆਂ ਨਾਲ ਵੀ ਗੱਲ ਕਰਨੀ ਚਾਹਾਂਗੇ ਜਿਹੜੇ ਕਿ ਇੱਥੇ ਅੱਜ ਪਹੁੰਚੇ ਨੇ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਮਹਿੰਗਾ ਸਿੰਘ ਬਰਾੜ ਅਤੇ ਪ੍ਰੀਤ ਗਿੱਲ ਔਰ ਉਹਨਾਂ ਦੇ ਨਾਲ ਨੇ ਨਾਇਬ ਤਹਿਸੀਲਦਾਰ ਰਾਜਵਿੰਦਰ ਸਿੰਘ ਧਨੋਆ। ਮੈਂ Punjab News 24 ਤੋਂ ਗੱਲ।
ਗੁਰੂ ਘਰ ਦੇ।
ਤੇ ਤੁਹਾਡੇ ਨਾਲ ਕੌਣ ਕੌਣ ਜਾ ਰਿਹਾ?
ਸਾਡੇ ਨਾਲ ਜੀ ਸਾਡਾ ਪਰਿਵਾਰ ਹੈ ਰਿਓ ਤੋਂ।
ਠੀਕ ਹੈ। ਕਿੰਨੇ ਦਿਨ ਲੱਗਣਗੇ?
ਕੱਲ੍ਹ ਨੂੰ ਵਾਪਸ।
ਰਜੇ, ਕੀ ਨਾਂ ਹੈ ਤੁਹਾਡਾ ਔਰ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ? ਕਿੱਥੇ ਕਿੱਥੇ ਤੁਸੀਂ ਹੁਣ ਇਸ ਟਾਈਮ ਮੱਥਾ ਟੇਕਣ ਜਾਓਗੇ? ਕਿਸ ਤਰ੍ਹਾਂ ਦੇ ਸਰਕਾਰ ਦੇ ਉਪਰਾਲੇ ਤੁਹਾਨੂੰ ਇਹ ਲੱਗ ਰਿਹਾ?
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਜੀ। ਬਹੁਤ ਵਧੀਆ ਲੱਗ ਰਿਹਾ ਸਰਕਾਰ ਨੇ ਇਹ।
ਕਿਹੜਾ ਪਿੰਡ ਹੈ ਤੁਹਾਡਾ?
ਦਿਓਗੜ੍ਹ ਜੀ।
ਹਾਂਜੀ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹਾਂਗੀ ਕਿ ਵਧੀਆ ਧਾਰਮਿਕ ਸਥਾਨ 'ਤੇ ਜਾਣਾ ਚਾਹੀਦਾ ਹੈ ਅੰਮ੍ਰਿਤਸਰ।
ਕਿਵੇਂ ਲੱਗ ਰਿਹਾ ਰਾਜੇ ਸਰਕਾਰ ਦੇ ਉਪਰਾਲੇ ਤੁਹਾਨੂੰ? ਤੁਸੀਂ ਵੀ ਜਾ ਰਹੇ ਹੋ, ਕੌਣ ਕੌਣ ਜਾ ਰਹੇ ਹੋ?
ਮੇਰਾ ਨਾਮ ਅਰਸ਼ਦੀਪ ਸਿੰਘ ਜੀ, ਮੇਰਾ ਪਿੰਡ ਕਮੂ ਮਾਜਰਾ ਕਲਾਂ ਜੀ। ਮੈਂ ਇੱਥੇ ਆਪਣੇ ਦਿਓਗੜ੍ਹ ਨਾਨਕੇ ਆਇਆ ਹੋਇਆ ਜੀ। ਇਹਨਾਂ ਨੇ ਮੈਨੂੰ ਸਪੈਸ਼ਲ ਫੋਨ ਕਰਕੇ ਬੁਲਾਇਆ, ਕਹਿੰਦੇ ਇੱਥੋਂ ਜਾ ਰਿਹਾ ਸਰਕਾਰ ਵੱਲੋਂ ਬੱਸ, ਅਤੇ ਮੈਨੂੰ ਬਹੁਤ ਚੰਗਾ ਲੱਗਾ ਜੀ। ਮੈਂ ਪਹਿਲੀ ਵਾਰ ਜਾ ਰਿਹਾ ਜੀ ਅੰਮ੍ਰਿਤਸਰ, ਉੱਥੇ ਦੇਖਾਂਗੇ ਜਾ ਕੇ ਹੈ ਨਾ ਜੀ, ਦਰਸ਼ਨ ਕਰਕੇ ਆਵਾਂਗੇ ਦਰਬਾਰ ਸਾਹਿਬ ਜੀ। ਬਹੁਤ ਚੰਗਾ ਲੱਗ ਰਿਹਾ ਜੀ। ਨਾਲ ਮੇਰੀਆਂ ਭੈਣਾਂ ਜਾ ਰਹੀਆਂ ਨੇ ਦੋ ਜੀ, ਅਤੇ ਬਹੁਤ ਚੰਗਾ ਉਪਰਾਲਾ ਜੀ ਸਰਕਾਰ ਦਾ।
ਹਾਂਜੀ ਰਾਜੇ, ਕਿਹੜੀ ਕਲਾਸ ਦੇ ਸਟੂਡੈਂਟ ਤੁਸੀਂ ਪੜ੍ਹਦੇ ਹੋ ਜਾਂ ਅੱਜ ਜਿਵੇਂ ਜਾ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ। ਹਾਂਜੀ।
ਤੇ ਪਹਿਲਾਂ ਵੀ ਕਦੇ ਗਏ ਤੁਸੀਂ ਇਸ ਤਰ੍ਹਾਂ?
ਨਾ ਜੀ ਨਾ, ਮੈਂ ਪਹਿਲੀ ਵਾਰੀ ਜਾ ਰਹੀ ਹਾਂ ਤੇ ਮੈਨੂੰ ਬਹੁਤ ਹਾਂਜੀ ਹਾਂ, ਸਰਕਾਰ ਦਾ ਬਹੁਤ ਵੱਡਾ ਧੰਨਵਾਦ ਸਾਡੇ ਵੱਲੋਂ ਜੀ।
ਸਰਕਾਰ ਦਾ ਧੰਨਵਾਦ ਕਰਨਾ ਚਾਹੋ? ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਤੀਰਥ ਯਾਤਰਾ ਸ਼ੁਰੂ ਕੀਤੀ ਗਈ ਹੈ, ਜਿਹੜੀ ਕਿ ਇਲਾਕੇ ਦੇ ਲੋਕਾਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਣ ਵਾਸਤੇ ਫ੍ਰੀ ਬੱਸ ਸੇਵਾ ਲਾਈ ਗਈ ਹੈ। ਨਾਲ ਉਹਨਾਂ ਦੇ ਜਿਹੜੀਆਂ ਕਿੱਟਾਂ ਏ, ਕੰਬਲ ਵਗੈਰਾ, ਰਹਿਣ ਸਹਿਣ ਦਾ ਕੋਈ ਸਰਦੀ ਦਾ ਜਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਖਾਣ ਪੀਣ ਦੇ ਹੋਰ ਪ੍ਰਬੰਧ ਕੀਤੇ ਗਏ ਆ, ਉਹ ਇੱਥੋਂ ਅੱਜ ਪਾਤੜਾਂ ਤੋਂ ਇੱਕ ਬੱਸ ਰਵਾਨਾ ਕੀਤੀ ਜਾ ਰਹੀ ਹੈ। ਵੱਖ-ਵੱਖ ਥਾਵਾਂ ਤੋਂ ਆਏ ਸ਼ਰਧਾਲੂ ਜਿਨ੍ਹਾਂ ਨੂੰ ਹਰਿਮੰਦਰ ਸਾਹਿਬ ਜਾਂ ਹੋਰ ਕਈ ਧਾਰਮਿਕ ਸਥਾਨਾਂ 'ਤੇ ਇਹ ਬੱਸ ਲੈ ਕੇ ਜਾਵੇਗੀ ਔਰ ਦਰਸ਼ਨ ਕਰਾਵੇਗੀ। ਉਸ ਤੋਂ ਬਾਅਦ ਕੱਲ੍ਹ ਨੂੰ ਸ਼ਾਇਦ ਵਾਪਸ ਆਵੇਗੀ। ਅਸੀਂ ਗੱਲ ਕਰਨੀ ਚਾਹਾਂਗੇ, ਸਾਡੇ ਨਾਲ ਜੁੜੇ ਨੇ ਇੱਥੇ ਨਾਇਬ ਤਹਿਸੀਲਦਾਰ ਨੇ ਰਾਜਵਿੰਦਰ ਸਿੰਘ ਧਨੋਆ, ਬਲਾਕ ਪ੍ਰਧਾਨ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਪਾਤੜਾਂ ਤੋਂ ਮਹਿੰਗਾ ਸਿੰਘ ਬਰਾੜ ਨੇ ਅਤੇ ਕੁਛ ਹੋਰ ਵੀ ਸਰਕਾਰੀ ਅਧਿਕਾਰੀ ਹੈ, ਕੁਛ ਯਾਤਰੀ ਵੀ ਆ। ਅਸੀਂ ਗੱਲ ਕਰਨੀ ਚਾਹਾਂਗੇ, ਪੁੱਛਦੇ ਹਾਂ ਕਿਸ ਤਰ੍ਹਾਂ ਦਾ ਅੱਜ ਜਿਹੜਾ ਬੱਸ ਦੇ ਵਿੱਚ ਰੂਟ ਔਰ ਸ਼ੁਰੂ ਕੀਤਾ ਔਰ ਕਿਸ ਤਰ੍ਹਾਂ ਦੇ ਕਿੰਨੇ ਕੁ ਸਵਾਰੀਆਂ ਔਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਤੀਰਥ ਯਾਤਰਾ ਦਾ ਆਰੰਭ ਕੀਤਾ ਗਿਆ ਤੇ ਸਾਡੇ ਪਾਤੜਾਂ ਦੇ ਸ਼ਰਧਾਲੂ ਤੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਪ੍ਰਧਾਨ ਸਾਡੇ ਨਾਲ ਨੇ। ਇਹਨਾਂ ਨੇ ਜਿੰਨੇ ਸੀਟਾਂ ਸੀਗੀਆਂ 56 ਜਾਂ ਸਾਰੀਆਂ ਸੀਟਾਂ ਪੂਰੀਆਂ ਕਰਕੇ ਜਿੰਨੇ ਨੇ ਸ਼ਰਧਾਲੂ ਫ੍ਰੀ 'ਚ ਸੇਵਾ, ਸਾਰਾ ਖਾਣ ਪੀਣ ਦਾ ਸਮਾਨ ਨਾਲ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ। ਭਗਵੰਤ ਮਾਨ ਜੀ ਦਾ ਬਹੁਤ ਵੱਡਾ ਉਪਰਾਲਾ ਤੇ ਸ਼ਰਧਾਲੂ ਆਪਣੇ ਪੂਰੇ ਜੋਸ਼ ਨਾਲ ਅੱਜ ਜਾ ਰਹੇ ਨੇ। ਸਾਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਇੱਕ ਉਪਰਾਲਾ ਕੀਤਾ ਬਹੁਤ ਸ਼ਲਾਘਾਯੋਗ ਹੈ। Thank you.
ਜਿਵੇਂ ਕਿ ਇਹ ਬੱਸਾਂ ਚੱਲ ਰਹੀਆਂ ਹੈ, ਅਸੀਂ ਹੋਰ ਵੀ ਗੱਲ ਕਰਨੀ ਚਾਹਾਂਗੇ ਮਹਿੰਗਾ ਸਿੰਘ ਬਰਾੜ ਨਾਲ ਅਤੇ ਉਹਨਾਂ ਨਾਲ ਪ੍ਰੀਤ ਗਿੱਲ ਵੀ ਆ ਕਾਰ ਬਾਜ਼ਾਰ ਦੇ ਪ੍ਰਧਾਨ। ਤੇ ਕਿਸ ਤਰ੍ਹਾਂ ਦੇ ਉਪਰਾਲੇ, ਹੁਣ ਤੱਕ ਕਿੰਨੀਆਂ ਬੱਸਾਂ ਤੁਸੀਂ ਇੱਥੋਂ ਰਵਾਨਾ ਕੀਤੀਆਂ ਹੈ ਔਰ ਜਿਹੜੇ ਸ਼ਰਧਾਲੂ ਆ ਕਿੰਨੇ ਕੁ ਜਿਹੜੇ ਦਰਸ਼ਨ ਕਰ ਆਏ ਆ ਗੁਰੂ ਧਾਮਾਂ ਦੇ?
ਬਹੁਤ ਖੁਸ਼ੀ ਦੀ ਗੱਲ ਹੈ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਕਿ ਤੀਰਥ ਯਾਤਰਾ ਦੀ ਸਕੀਮ ਚਲਾਈ ਸੀ, ਉਸੇ ਤਹਿਤ ਸਾਰੇ ਪੰਜਾਬ ਵਿੱਚ ਜੋ ਸ਼ਰਧਾਲੂ ਨੇ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਹਿਬੋ, ਅਨੰਦਪੁਰ ਸਾਹਿਬ, ਹੋਰ ਵੀ ਤੀਰਥ ਯਾਤਰਾ 'ਤੇ ਜਿਵੇਂ ਨੈਣਾ ਦੇਵੀ ਮਾਤਾ ਦੇ ਵੱਖ ਵੱਖ ਵੰਡ ਕੇ ਬੱਸਾਂ ਜਾ ਰਹੀਆਂ ਨੇ। ਉਸੇ ਤਹਿਤ ਅੱਜ ਹਲਕੇ ਸ਼ੁਤਰਾਣੇ ਦੇ ਬਲਾਕ ਪਾਤੜਾਂ ਦੇ ਵਿੱਚੋਂ ਬੱਸ ਜਾ ਰਹੀ ਹੈ। ਇਹ ਬੱਸ 45 ਸਵਾਰੀਆਂ ਲੈ ਕੇ ਤਲਵੰਡੀ ਸਾਬੋ ਪਹਿਲਾਂ ਮੱਥਾ ਟੇਕਣਗੇ, ਨਤਮਸਤਕ ਹੋਣਗੇ, ਉਸ ਤੋਂ ਬਾਅਦ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਾ ਕੇ ਸੰਗਤਾਂ ਨੂੰ ਕੱਲ੍ਹ ਨੂੰ ਇਹਦੀ ਵਾਪਸੀ ਹੋਣੀ ਹੈ। ਅਤੇ ਹਰੇਕ ਸਰਕਾਰ ਨੇ ਸਹੂਲਤ ਦਾ ਧਿਆਨ ਰੱਖਿਆ ਹੈ ਕਿ ਉਹਨਾਂ ਦੇ ਰਹਿਣ ਸਹਿਣ ਲਈ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਅਤੇ ਉੱਥੇ ਰੁਕਣ ਦਾ ਪ੍ਰਬੰਧ, ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ। ਅਤੇ ਸਾਰੀਆਂ ਸੰਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਇਹ ਪਹਿਲੀ ਸਰਕਾਰ ਹੈ, ਪੰਜਾਬ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜੋ ਹਰੇਕ ਲੋਕਾਂ ਦਾ ਹਰੇਕ ਪਾਸਿਓਂ ਖਿਆਲ ਰੱਖਦੀ ਹੈ। ਅਤੇ ਜੋ ਸ਼ਰਧਾਲੂ ਜਾਣਾ ਚਾਹੁੰਦੇ ਨੇ ਉਸੇ ਦੀ ਲੜੀ ਦੇ ਤਹਿਤ ਹਲਕੇ ਵਿੱਚੋਂ ਅੱਜ ਤਕਰੀਬਨ 10ਵੀਂ ਬੱਸ ਜਾ ਰਹੀ ਹੈ। ਇਸੇ ਲਗਾਤਾਰ ਜਿੱਥੋਂ ਵੀ ਸਾਨੂੰ ਸ਼ਰਧਾਲੂ ਕੇ ਜਾਣ ਲਈ ਇੱਛੁਕ ਨੇ, ਉਹ ਇੱਕ ਲਿਸਟ ਬਣਾਉਂਦੇ ਹਾਂ ਅਸੀਂ 2-4 ਦਿਨ ਪਹਿਲਾਂ, ਉੱਥੇ ਵੀ ਸਰਕਾਰ ਬੱਸ ਭੇਜਦੀ ਹੈ। ਸਾਡੇ ਸਰਦਾਰ ਹਲਕੇ ਦੇ MLA Sardar Kulwant Singh ji ਅੱਜ ਸੈਸ਼ਨ ਵਿੱਚ ਹੋਣ ਕਾਰਨ ਇੱਥੇ ਨਹੀਂ ਮੌਕੇ 'ਤੇ ਆਏ। ਉਹ ਉਹਨਾਂ ਦੀ ਜੋ ਉਪਰਾਲੇ ਨੇ MLA Kulwant Singh ji ਦੇ, ਉਹਨਾਂ ਦੇ ਉਪਰਾਲਿਆਂ ਤਹਿਤ ਹੀ ਹਲਕੇ ਵਿੱਚੋਂ ਵੱਧ ਚੜ੍ਹ ਸੰਗਤਾਂ ਜਾ ਰਹੀਆਂ ਨੇ।
ਕੀ ਲਗਾਤਾਰ ਇਸ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ? ਹੋਰ ਵੀ ਅੱਗੇ ਸ਼ਰਧਾਲੂਆਂ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਕਿ ਅੱਜ ਦੀ ਬੱਸ ਤੋਂ ਬਾਅਦ ਅਗਲਾ ਰੂਟ ਕਦੋਂ ਤੱਕ ਦਾ ਹੋਏਗਾ ਜੀ?
ਇਹ ਲਗਾਤਾਰ ਚੱਲ ਰਹੇ ਨੇ, ਸਾਰੇ ਪੰਜਾਬ 'ਚ ਚੱਲ ਰਹੇ ਨੇ। ਹਲਕੇ ਵਾਈਜ਼ ਬੱਸਾਂ ਮਿਲਦੀਆਂ ਨੇ, ਬਲਾਕ ਵਾਈਜ਼ ਬੱਸਾਂ ਮਿਲਦੀਆਂ ਨੇ। ਜਿੱਥੋਂ ਵੀ ਸ਼ਰਧਾਲੂ ਜਾਣ ਦੇ ਇੱਛੁਕ ਹੁੰਦੇ ਨੇ, ਸਾਡੇ ਦਫ਼ਤਰ ਵਿੱਚ ਅਸੀਂ ਕੰਟੈਕਟ ਨੋਟ ਕੀਤਾ ਹੋਇਆ ਹੈ। ਸਰਕਾਰੀ ਅਧਿਕਾਰੀ ਅੱਜ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਜੀ ਵਿੱਚ ਪਹੁੰਚੇ ਨੇ, ਉਹਨਾਂ ਨੇ ਕੰਟੈਕਟ ਸਾਰੇ ਨੋਟ ਕਰ ਲੈਂਦੇ ਨੇ ਉੱਚ ਅਧਿਕਾਰੀਆਂ ਨੂੰ ਕਰਕੇ, ਅਤੇ ਦਫ਼ਤਰ ਵਿੱਚ ਅਸੀਂ ਰੂਟ ਬਣਾਉਂਦੇ ਹਾਂ। ਜਿੱਥੋਂ ਵੀ ਸੰਗਤਾਂ ਜਾਣੀਆਂ ਚਾਹੁੰਦੀਆਂ ਨੇ ਉੱਥੋਂ ਵੀ ਬੱਸ ਭੇਜੀ ਜਾਂਦੀ ਹਲਕੇ ਦੇ ਵਿੱਚੋਂ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਬਲਾਕ ਪ੍ਰਧਾਨ ਮਹਿੰਗਾ ਸਿੰਘ ਬਰਾੜ ਕੀ ਇੱਥੋਂ ਜਿਹੜੀਆਂ ਬੱਸਾਂ ਜਾਂਦੀਆਂ ਏ, ਰੂਟ ਜਿਹੜੇ ਜਾਂਦੇ ਆ, ਹਮੇਸ਼ਾ ਵਾਸਤੇ ਹੀ ਸ਼ਰਧਾਲੂਆਂ ਨੂੰ ਦਰਸ਼ਨ ਕਰਾਉਂਦੇ ਆ। ਪੰਜਾਬ ਸਰਕਾਰ ਦਾ ਇੱਕ ਚੰਗਾ ਉਪਰਾਲਾ ਹੈ, ਚੰਗਾ ਇਹ ਲੋਕਾਂ ਵਾਸਤੇ। ਪਰ ਜਿਹੜੇ ਸ਼ਰਧਾਲੂ ਜਾ ਰਹੇ ਨੇ ਇੱਥੋਂ ਫ੍ਰੀ ਬੱਸ ਸੇਵਾ ਦੇ ਉੱਤੇ, ਉਹਨਾਂ ਦੇ ਵੀ ਚਿਹਰਿਆਂ ਦੇ ਉੱਤੇ ਰੌਣਕ ਹੈ, ਕਾਫੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਆ। ਅਸੀਂ ਪੁੱਛਣਾ ਚਾਹਾਂਗੇ ਕਿਸ ਤਰ੍ਹਾਂ ਦਾ ਤੁਹਾਨੂੰ ਇੱਥੇ ਮਹਿਸੂਸ ਹੋ ਰਿਹਾ, ਤੁਸੀਂ ਅੱਜ ਜਾ ਰਹੇ ਹੋ, ਪਹਿਲਾਂ ਵੀ ਸਰਕਾਰ ਦਾ ਕਿਸ ਤਰ੍ਹਾਂ ਦਾ ਇਹ ਉਪਰਾਲਾ ਲੱਗ ਰਿਹਾ ਤੁਹਾਨੂੰ?
ਹਾਂਜੀ, ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ। ਜੋ ਸੰਗਤਾਂ ਕਿਰਾਇਆ ਲਾ ਕੇ ਨਹੀਂ ਜਾ ਸਕਦੀਆਂ, ਹਾਂਜੀ, ਉਹ ਦਰਬਾਰ ਸਾਹਿਬ ਮੱਥਾ ਟੇਕਣ ਸੰਗਤਾਂ ਦਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਜਿਹੜੇ ਲੈ ਕੇ ਜਾ ਰਹੇ ਨੇ ਸੰਗਤਾਂ ਨੂੰ। ਹਾਂਜੀ, ਬਹੁਤ ਖੁਸ਼ੀ ਦਾ ਮਾਹੌਲ ਦਿਸਦਾ ਜੀ।
ਜਿਵੇਂ ਸ਼ਰਧਾਲੂ ਜਾ ਰਹੇ ਆ, ਦੱਸ ਰਹੇ ਆ ਕਿਸ ਤਰ੍ਹਾਂ ਦਾ ਇਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਕਿਹੜਾ ਪਿੰਡ ਹੈ ਜੀ ਤੁਹਾਡਾ, ਤੁਸੀਂ ਨਾਲ ਜਾ ਰਹੇ ਹੋ ਅੱਜ, ਕਿਸ ਤਰ੍ਹਾਂ ਦਾ ਸਰਕਾਰ?
ਮੇਰਾ ਨਾਮ ਜਗਪਾਲ ਸਿੰਘ ਹੈ ਜੀ, ਪਿੰਡ ਸੇਲਵਾਲਾ ਜੀ। ਸਾਨੂੰ ਬਹੁਤ ਖੁਸ਼ੀ ਦੀ ਲਹਿਰ ਹੈ ਜੀ। ਅਸੀਂ ਮੁੱਖ ਮੰਤਰੀ ਪੰਜਾਬ ਦੇ ਬਹੁਤ ਧੰਨਵਾਦੀ ਹਾਂ ਜੀ। ਤੀਰਥ ਯਾਤਰਾ ਸਕੀਮ ਜਿਹੜੀ ਚਲਾਈ ਹੈ ਜੀ, ਹਰੇਕ ਸ਼ਰਧਾਲੂ ਬਹੁਤ ਖੁਸ਼ ਹੈ ਜੀ। ਅੱਜ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਆਉਣਗੇ ਜੀ। ਜਿਹੜਾ ਗਰੀਬ ਨਹੀਂ ਕੋਈ ਜਾ ਸਕਦਾ, ਹਰੇਕ ਨੂੰ ਸਹੂਲਤ ਹੈ ਜੀ। ਖਾਣ ਪੀਣ ਦਾ ਪ੍ਰਬੰਧ, ਕਿੱਟਾਂ ਦਿੱਤੀਆਂ ਗਈਆਂ ਨੇ ਜੀ, ਸਾਜੋ ਸਮਾਨ ਸਾਰਾ ਜੀ। ਅਸੀਂ ਪੰਜਾਬ ਸਰਕਾਰ ਦੇ ਭਗਵੰਤ ਸਿੰਘ ਮਾਨ ਜੀ ਦੇ ਬਹੁਤ ਬਹੁਤ ਧੰਨਵਾਦ ਹਾਂ, ਸਾਡੇ ਐਮਐਲਏ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਬਹੁਤ ਸ਼ਲਾਘਾਯੋਗ ਹੈ ਜੀ।
ਜਿਵੇਂ ਦੱਸ ਰਹੇ ਸਨ ਕਿ ਇਹ ਸਰਕਾਰ ਦਾ ਉਪਰਾਲਾ, ਜਿਵੇਂ ਆਮ ਆਦਮੀ ਪਾਰਟੀ ਸਰਕਾਰ ਦਾ ਉਪਰਾਲਾ ਇੱਕ ਬੜਾ ਸ਼ਲਾਘਾਯੋਗ ਕਦਮ ਹੈ। ਸ਼ਰਧਾਲੂਆਂ ਦੇ ਵੀ ਚਿਹਰਿਆਂ 'ਤੇ ਪੂਰੀ ਰੌਣਕ ਦੇਖਣ ਨੂੰ ਮਿਲ ਰਹੀ ਹੈ, ਖੁਸ਼ੀ ਦੀ ਲਹਿਰ ਹੈ ਇੱਕ, ਕਿਉਂਕਿ ਜੀ ਕਈ ਵਾਰੀ ਉਹਨਾਂ ਦੇ ਕੋਲੋਂ ਇਸ ਤਰ੍ਹਾਂ ਦੇ ਦਰਸ਼ਨ ਕਰਨ ਵਾਸਤੇ, ਜਿਵੇਂ ਗੁਰੂਆਂ ਦੇ ਧਾਰਮਿਕ ਸਥਾਨਾਂ 'ਤੇ ਦਰਸ਼ਨ ਕਰਨ ਵਾਸਤੇ ਫ੍ਰੀ ਸੇਵਾ ਲਾਈ ਆ ਬੱਸ ਦੀ, ਔਰ ਖਾਣ ਪੀਣ ਦੇ ਪ੍ਰਬੰਧ ਕੀਤੇ ਗਏ ਨੇ, ਰਹਿਣ ਸਹਿਣ ਦਾ, ਜਿਸ ਤਰ੍ਹਾਂ ਸਰਦੀ ਦਾ ਮੌਸਮ ਸੀਗਾ ਕੰਬਲ ਵੀ ਦਿੱਤੇ ਗਏ ਨੇ। ਉਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ, ਪਰ ਸ਼ਰਧਾਲੂਆਂ ਦੇ ਵੀ ਚਿਹਰਿਆਂ 'ਤੇ ਖੁਸ਼ੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਸਰਕਾਰ ਦੇ ਇਹ ਆਮ।